ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਜਰਖੜ। ਇਹ ਮਲੇਰਕੋਟਲਾ ਰੋਡ ਤੇ ਪਿੰਡ ਰਹਿ ਜਾਂਦਾ ਤੇ ਆਲਮਗੀਰ ਗੁਰਦੁਆਰਾ ਵੀ ਇਹਦੇ ਨੇੜੇ ਰਹਿ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ, ਕਿੱਦਾਂ, ਠੀਕ ਹੋ?
ਵਧੀਆ ਭਾਜੀ, ਵਧੀਆ।
ਬਾਈ, ਆਪਣਾ ਪਹਿਲਾਂ ਨਾਂ ਤੇ ਐਡਰੈਸ ਦੱਸੋ।
ਨਾਮ ਵੀਰੇ ਸਿਮਰਨਜੀਤ ਸਿੰਘ, ਪਿੰਡ ਜਰਖੜ, ਜ਼ਿਲ੍ਹਾ ਲੁਧਿਆਣਾ ਤੇ ਕੰਟੈਕਟ ਨੰਬਰ ਹੈਗਾ ਆਪਣਾ ਇਕਿਆਸੀ ਛਿਆਲੀ ਨੱਬੇ ਇਕਾਨਵੇਂ ਚਾਲੀ।
ਠੀਕ ਹੈ। ਤੇ ਬਾਈ, ਇਹ ਮਲੇਰਕੋਟਲਾ ਰੋਡ ਤੇ ਪਿੰਡ ਰਹਿ ਜਾਂਦਾ ਤੇ ਤਾਜ ਰਿਜ਼ੋਰਟ ਦੇ ਨਾਲ ਵੜਦੇ ਨਾਲ ਹੀ ਹੈ ਬਾਈ?
ਹਾਂਜੀ ਹਾਂਜੀ, ਮਲੇਰਕੋਟਲਾ ਰੋਡ ਜਮਾਂ ਹੀ ਨਾਲ, ਹਾਂਜੀ, ਕਿਲੋਮੀਟਰ ਤੇ।
ਚਲੋ ਠੀਕ ਹੈ ਬਾਈ, ਠੀਕ ਹੈ। ਬਾਈ, ਅੱਜ ਫਿਰ ਦੋ ਵੱਛੀਆਂ ਲੈ ਆ?
ਹਾਂਜੀ ਵੀਰੇ, ਦੋ ਵੱਛੀਆਂ ਨੇ ਅੱਜ ਆਪਣੇ ਕੋਲ।
ਚਲੋ ਠੀਕ ਹੈ ਬਾਈ।
ਇਹ ਵੀਰੇ ਜਮਾਂ ਹੀ ਕੱਚੀ ਖੀਰੀ ਵੱਛੀ ਤੇ ਸੱਤ ਕੁ ਮਹੀਨੇ ਦਾ ਬੱਚਾ ਇਹ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਥਣ ਥੁਣ ਬਹੁਤ ਵਧੀਆ ਲੱਗਿਆ ਹੋਇਆ, ਦੇਖੋ।
ਆ ਦੇਖੋ,
ਇਹ ਸਾ ਦੋਨੇ ਵੀਰੇ farm ਚ ਲਈਆਂ ਨੇ ਆਪਣੇ ਵੱਛੀਆਂ, ਖੁੱਲੀਆਂ ਆਉਂਦੀਆਂ ਸੀਗੀਆਂ ਇਹ।
ਆ ਬਾਈ ਇੱਧਰ ਖੜ ਜਾ, ਮੈਂ ਆਪੇ ਦਿਖਾ ਦੇਣਾ ਕੋਈ। ਆ ਦੇਖੋ, ਚਾਰ ਹੀ ਥਣ ਨੇ, ਕੋਈ ਫੋਟ ਨਹੀਂ, ਕੋਈ ਸ਼ਾਖ ਨਹੀਂ। ਤੇ ਬਾਈ, ਇਹ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਵੀਰੇ ਸੱਤ ਕੁ ਮਹੀਨੇ ਉਮਰ ਦੱਸੀ ਉਹਨਾਂ ਨੇ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ,
ਉਹਦਾ ਵੀ ਜਾਤ ਨਸਲ ਚੰਗੀ ਹੈਗੀ ਇਹਦੇ।
ਬਹੁਤ ਵਧੀਆ ਬੂਥੀ ਦੇਖੋ ਬੱਚੀ ਦੀ ਬਾਈ, ਸਿੰਗ ਸੁੰਗ ਦਿਖਾਏ ਹੋਏ ਨੇ ਉਹਨਾਂ ਨੇ, ਦੇਖੋ।
ਆ ਫੇਸ ਬਿਊਟੀ ਦੇਖੋ ਇੱਕ ਵਾਰ, ਆ ਦੇਖੋ, ਫੇਸ ਬਿਊਟੀ ਦੇਖੋ, ਚੰਗੀ ਹੈਗੀ ਆ। ਸੱਤ ਮਹੀਨਿਆਂ ਦਾ ਬੱਚਾ।
ਹਾਂਜੀ,
ਤੇ ਬਾਈ, ਇਹਦਾ ਮਦਰ ਰਿਕਾਰਡ ਵਗੈਰਾ?
ਮਦਰ ਕਾਰਡ ਵੀਰੇ ਇਹਦਾ ਹੈਗਾ ਵਾ ਵੀਹ ਪਲੱਸ ਦੱਸਿਆ ਆਪਾਂ ਨੂੰ ਉਹਨਾਂ ਨੇ।
ਅੱਛਾ ਜੀ, ਠੀਕ ਹੈ ਬਾਈ, ਠੀਕ ਹੈ।
ਹਾਂਜੀ,
ਚਲੋ ਬਾਈ, ਇੱਕ ਵਾਰ ਆ ਤੋਰ ਲੇਗਾ?
ਤੋਰ ਦਿੰਦੇ ਆ ਵੀਰੇ।
ਚੰਗੀ ਹੈਗੀ ਹੈ ਵੱਛੀ, ਜਾਤ ਨਸਲ ਪੂਰੀ ਹੈਗੀ ਹੈ, ਸ਼ਾਈਨਿੰਗ ਵੀ ਪੂਰੀ ਹੈ, ਬਰੀਡ ਵੀ ਚੰਗੀ ਹੈ ਵੱਛੀ ਦੀ।
ਬਹੁਤ ਚੰਗੀ ਵੀਰੇ, ਕਿਸੇ ਵਧੀਆ ਸੰਭਾਲ ਦੇ ਸੰਭਲਵੇ ਘਰ ਚਲੇਗੀ ਨਾ।
ਸੱਤ ਮਹੀਨਿਆਂ ਦਾ ਬਾਈ ਬੱਚਾ ਦੱਸਦਾ ਹੈਗਾ। ਕੱਚੀ ਖੀਰੀ ਹੈਗੀ ਹੈ, ਚਾਰ ਹੀ ਥਣ ਨੇ।
ਹਾਂ
ਆ ਫੇਸ ਬਿਊਟੀ ਦੇਖੋ ਇੱਕ ਵਾਰ, ਐਚ ਐਫ ਬਰੀਡ ਦੀ ਵੱਛੀ ਆ।
ਦੇਖੋ ਵੀਰੇ, ਉਹ ਖੁੱਲੀਆਂ ਆਈਆਂ ਵੀਰੇ, ਰੱਸਾ ਤਾਂ ਹੁਣ ਪਾਇਆ ਆਪਾਂ ਅਗਲੇ ਆ ਕੇ।
ਸਹੀ ਹੈ ਵੀਰੇ, ਸਹੀ ਆ। ਆ ਤੋਰਾ ਦੇਖੋ ਇੱਕ ਵਾਰ, ਚੰਗੀ ਹੈਗੀ ਆ,
ਆ ਵੀ ਵੀਰੇ ਖੁੱਲੀ ਆਈ ਆ, ਦੇਖੋ ਕਿਵੇਂ ਉਹ ਕਰਦੀ ਆ ਉਹ।
ਸੰਭੀ ਵਾਲੀ ਵੀ ਚੰਗੀ ਆ।
ਖਲਿਆਰਾ ਦਾ ਇਹਨਾਂ ਦੇ ਅੱਜ ਪਾਇਆ ਵਾ,
ਸਹੀ ਹੈ, ਸਹੀ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ। ਚਾਰ ਹੀ ਥਣ ਨੇ, ਚੰਗੀ ਆ।
ਤਾਂ ਪਤਾ ਹੀ ਨਹੀਂ ਵੀਰੇ ਇਹਨਾਂ ਨੂੰ।
ਮਦਰ ਰਿਕਾਰਡ ਵੀ ਬਾਈ ਨੇ ਦੱਸਿਆ ਵੀਹ ਕਿਲੋ।
ਹਾਂਜੀ ਵੀਰੇ, ਚਾਰੂ ਚੂਰੂ ਬਹੁਤ ਆ ਵੀਰੇ, ਦੇਖੋ।
ਸਹੀ ਹੈ ਵੀਰੇ। ਆ ਦੇਖੋ, ਚਾਰੂ ਵੀ ਪੂਰੀ ਹੈਗੀ ਆ, ਚੰਗੀ ਹੈਗੀ ਆ।
ਹੂੰ
ਤੇ ਬਾਈ, ਆਪਾਂ ਮੁੱਲ ਕੀ ਕਰਦੇ ਆ ਇਹਦਾ?
ਇਹਦਾ ਵੀਰੇ ਕੱਲੀ ਦਾ ਆਪਾਂ ਛੇ ਹਜ਼ਾਰ ਰੁਪਇਆ ਮੁੱਲ, ਆਪਣੀ ਆਈ ਭਾਅ ਨਾਲ ਹੋਈ ਆ, ਆਪਾਂ ਦੇ ਵੀ ਭਾਅ ਨਾਲ ਦੇਣੀ ਆ, ਕੋਈ ਜ਼ਿਆਦਾ ਨਫਾ ਨਹੀਂ ਆਪਣਾ।
ਅੱਛਾ ਜੀ, ਚਲੋ ਸਹੀ ਆ, ਆਫਰ ਹੀ ਆ ਬਾਈ ਫਿਰ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ, ਛੇ ਹਜ਼ਾਰ ਦੀ ਦੇਣੀ ਹੈਗੀ ਆ। ਤੇ ਬਾਈ, ਮਾੜਾ ਮੋਟਾ ਮਾਨ ਕਰਦੀਆਂ ਆਏਗਾ ਇਹਦਾ?
ਵੀਰੇ, ਜੇ ਜੋੜਾ ਕੋਈ ਲਊਗਾ ਥੋੜਾ ਬਹੁਤ ਆਪਾਂ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਛੋਟ ਵਧੀਆ ਕਰਾਂਗੇ ਵੀਰੇ।
ਚਲੋ ਉਹਦਾ ਬਾਈ ਛੋਟ ਕਰਦੀ ਚੱਲ ਆਏਗਾ ਜੀ। ਚਲੋ ਸਹੀ ਹੈ ਵੀਰੇ, ਸਹੀ ਹੈ ਵੀਰੇ। ਆ ਦੋ ਨੰਬਰ ਵਾਲੀ ਦੀ ਡਿਟੇਲ ਦੱਸ।
ਇਹ ਵੀ ਵੀਰੇ ਵੱਛੀ ਹੋ ਗਏ ਸੱਤ ਅੱਠ ਦਿਨ ਹੋ ਗਏ, ਕਹਿੰਦੇ ਤਾਰਾਂ ਦਿੰਦੀ ਸੀ ਵੱਛੀ।
ਅੱਛਾ ਜੀ,
ਉਹ ਇਹ ਵੀ farm ਚੋਂ ਲਿਆਂਦੀ ਆ, ਥੋੜੀ ਵੱਛੀ ਭੱਜਦੀ ਆ।
ਅੱਛਾ ਅੱਛਾ ਵੀਰੇ, ਠੀਕ ਹੈ।
ਹਾਂਜੀ ਹਾਂਜੀ, ਥਣ ਥੁਣ ਦੇਖ ਲਓ, ਦੰਦੋ ਚਾਰ ਦੰਦ ਆ ਵੀਰੇ।
ਆਹ ਦੇਖੋ, ਥਣ ਚਾਰ ਹੀ ਨੇ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ, ਕੋਈ ਫੋਟ ਨਹੀਂ, ਕੋਈ ਸ਼ਾਖ ਨਹੀਂ।
ਹਾਂ, ਥਣ ਚਾਰ ਹੀ ਨੇ
ਸੰਭੀ ਵਾਲੀ ਚੰਗੀ ਹੈ ਬਾਈ, ਕੱਦ ਵੀ ਚੰਗਾ ਹੈਗਾ।
ਭਾਜੀ, ਦੇਖੋ ਇਹਦਾ ਓਪਰਾ ਕਰ ਗਈ ਵੀਰੇ, ਕੁਛ ਖਾਂਦੀ ਖੁੰਦੀ ਨਹੀਂ ਹੈਗੀ।
ਅੱਛਾ ਜੀ,
ਤੇ ਜਦੋਂ ਆਪ ਹੀ ਦੇਖੋ ਰਾਤ ਨੂੰ ਇਹਨੇ ਸਭ ਕੁਝ ਖਾ ਲੈਣਾ। ਦੇਖੋ ਬੱਚੀ ਚਾਈਨੀਜ਼ ਸ਼ੂਨੀ ਦੇਖੋ ਪਿੰਡੇ ਤੇ।
ਸਹੀ ਹੈ, ਸਹੀ ਹੈ ਵੀਰੇ। ਉਹਦਾ ਬਾਈ ਠੰਡੀ ਆ?
ਮੈਂ ਕਿਹਾ ਪੂਰੀ ਠੰਡੀ ਵੀਰੇ, ਥਣਾਂ ਦੇ ਹੱਥ ਲਾ ਕੇ ਦੇਖ ਲਓ, ਲੈ ਲੈ
ਚਲੋ ਸਹੀ ਹੈ, ਸਹੀ ਹੈ, ਬਸ ਠੀਕ ਹੈ ਬਾਈ, ਠੀਕ ਹੈ, ਕੋਈ ਨਹੀਂ। ਆ ਦੇਖੋ ਥਣ ਇੱਕ ਵਾਰ ਫਿਰ ਦੇਖ ਲਓ ਬਾਈ।
ਥਣ ਦਿਖਾ ਦਿਓ।
ਇਹਦਾ ਕੋਈ ਮਦਰ ਰਿਕਾਰਡ ਵਗੈਰਾ?
ਇਹਦਾ ਵੀਰੇ ਉਹਨਾਂ ਨੇ ਦੱਸਿਆ ਵਾ ਵੀਹ ਬਾਈ ਦੇ ਵਿੱਚ ਵਿੱਚ ਦੱਸਿਆ ਉਹਨਾਂ ਨੇ।
ਅੱਛਾ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਜੇ ਅਗਲਾ ਸੇਵਾ ਕਰ ਲੂ ਹੋਇਆ ਦੁੱਧ ਪਾ ਲੂਗਾ।
ਸੰਭੀ ਵਾਲੀ ਚੰਗੀ ਹੈ, ਸ਼ਾਈਨਿੰਗ ਇਹਦੀ ਵੀ ਪੂਰੀ ਹੈਗੀ ਆ, ਚੰਗੀ ਹੈਗੀ ਆ।
ਪੂਰੀ ਵੀਰੇ ਚੰਗੀ ਆ ਬੱਚਾ, ਦੇਖੋ।
ਸਾਊ ਸੀਲ ਪੂਰੀ ਆ ਵੀਰੇ, ਬੱਚੀ ਵੀਰੇ ਡਰ ਗਈ ਸੀਗੀ।
ਸਹੀ ਹੈ, ਸਹੀ ਹੈ ਵੀਰੇ, ਸਹੀ ਹੈ।
ਹਾਂਜੀ ਹਾਂਜੀ
ਤੇ ਬਾਈ ਆ ਫਿਰ ਖੜੀ ਦਿਖਾ ਦਿੰਦੇ ਆ, ਕੋਈ ਨਹੀਂ।
ਹਾਂ ਹਾਂ ਦੇਖ ਲਓ ਖੜੀ ਆ, ਜਿਹੜਾ ਕੋਈ ਲਊਗਾ ਚੰਗੀ ਤਰ੍ਹਾਂ ਤੋੜ ਕੇ ਲੈ ਕੇ ਜਾਵੇ।
ਸਹੀ ਹੈ, ਸਹੀ ਹੈ। ਉੱਦਾਂ ਵੀ ਚਾਰੂ ਵੀ ਹੈਗੀ ਆ। ਆ ਦੇਖੋ।
ਪੂਰੀ ਪੂਰੀ ਵੀਰੇ ਪੂਰੀ ਉਹਦੇ ਦੰਦੋਂ ਸਿਰਫ ਚਾਰ ਦੰਦ ਦਾ ਆਪਾਂ ਵੀਡੀਓ ਦੱਸਣਾ ਵਾ।
ਠੀਕ ਹੈ, ਠੀਕ ਹੈ ਵੀਰੇ, ਸਹੀ ਹੈ ਵੀਰੇ, ਸਹੀ ਹੈ।
ਹਾਂ ਇਹਨੇ ਬਾਈ ਜਿਹੜਾ ਰੇਟ ਆਪਾਂ ਕਰ ਦੇਣਾ ਅੱਜ ਹੁਣ ਇੰਨੇ ਦਾ ਆਉਂਦਾ ਵੀ ਕੀ ਆ ਇਹਦਾ ਵੀਰੇ, ਆਪਾਂ ਲਾਸਟ ਸੱਤ ਹਜ਼ਾਰ ਦੀ ਬੱਚੀ ਦੇਣੀ ਆ।
ਤੇ ਬਾਈ ਸਹੀ ਹੈ ਬਾਈ, ਇਹਦਾ ਵੀ ਫਿਰ ਜਾਇਜ਼ ਜੀ ਡਿਮਾਂਡ ਕਰ ਲੈ। ਚਲੋ ਠੀਕ ਹੈ, ਜੇਕਰ ਬਾਈ ਕੋਈ ਜੋੜਾ ਲੈ ਜਾਊਗਾ
ਜੇ ਕੋਈ ਜੋੜਾ ਲੈ ਜਾਓ, ਦੇਖ ਲਓ ਸੱਤ ਤੇ ਛੇ ਕਿੰਨੇ ਹੋ ਗਏ, ਤੇਰਾਂ ਹਜ਼ਾਰ ਹੋ ਗਿਆ, ਹਜ਼ਾਰ ਰੁਪਏ ਛੱਡਣਾ ਵੀਰੇ ਬਾਹਰ।
ਤੇਰਾਂ ਹਜ਼ਾਰ ਹੋ ਗਿਆ ਬਾਈ। ਚਲੋ ਠੀਕ ਹੈ, ਬਾਰਾਂ ਹਜ਼ਾਰ ਦਾ ਜੋੜਾ।
ਬਾਰਾਂ ਹਜ਼ਾਰ ਦਾ ਜੋੜਾ ਵੀਰੇ ਦੇਣਾ ਦੇਣਾ ਵਾ।
ਚਲੋ ਸਹੀ ਹੈ ਬਾਈ, ਠੀਕ ਹੈ ਬਾਈ, ਚੰਗੀ ਹੈਗੀ ਆ, ਸ਼ਾਈਨਿੰਗ ਵੀ ਚੰਗੀ ਹੈਗੀ ਆ, ਸੋਹਣੀ ਹੈਗੀ ਆ ਬੱਚੀ।
ਦੇਖੋ ਵੀਰੇ ਬੱਚੀ ਦੀ ਬੂਥੀ ਬਾਥੀ ਲੈ ਲੈ ਦੇਖੋ, ਇਹੋ ਜਿਹੀ ਬੱਚੀ ਕੌਣ ਦੇ ਦੂ ਵੀਰੇ।
ਸਹੀ ਹੈ, ਸਹੀ ਹੈ ਵੀਰੇ।
ਦੇਖੋ
ਆ ਦੇਖੋ, ਦੋਨੋਂ ਬੱਚੀਆਂ ਚੰਗੀਆਂ ਹੈਗੀਆਂ, ਸੰਭੀ ਬਲੀ ਵੀ ਚੰਗੀਆਂ ਹੋਈਆਂ।
ਥਣ ਵੀ ਦੇਖ ਲਓ ਪੂਰੇ ਪੂਰੇ ਐਨ ਚੀਚੀ ਦੀ ਉਂਗਲ ਚੀਚੀ ਏਡਾ ਏਡਾ ਥਾਣਾ।
ਸਹੀ ਹੈ ਵੀਰੇ। ਮਦਰ ਰਿਕਾਰਡ ਵੀ ਬਾਈ ਨੇ ਦੱਸਤਾ ਆਇਆ ਹੈਗਾ।
ਹਾਂਜੀ।
ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।